ਸਤਿ ਸ਼੍ਰੀ ਅਕਾਲ ਜੀ, Pro 99 ਨਾਲ ਜੁੜ ਚੁੱਕੇ ਹੋ ਤੇ ਮੈਂ ਨਵਦੀਪ ਸਿੰਘ। ਪੰਜਾਬ ਦੇ ਵਿੱਚ ਜਿੱਥੇ ਜਿਮਨੀ ਚੋਣਾਂ ਦੀ ਤਿਆਰੀ ਚੱਲ ਰਹੀ ਹੈ, ਉੱਥੇ ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ, ਪੰਜਾਬ ਜਿਹੜਾ ਹੈ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਜਿਮਨੀ ਚੋਣਾਂ ਦੇ ਨਾਲ ਨਾਲ ਹੜ੍ਹਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਆਪਣੇ ਵਲੰਟੀਅਰ ਲੈ ਕੇ, ਆਪਣੀ ਟੀਮ ਲੈ ਕੇ ਜਿਹੜੇ ਆ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਤੇ ਨਾਲ ਦੀ ਨਾਲ ਭਾਰਤੀ ਜਨਤਾ ਪਾਰਟੀ ਵੱਲੋਂ ਹਲਕਾ ਤਰਨਤਾਰਨ ਤੋਂ ਜਿਮਨੀ ਚੋਣਾਂ ਲਈ ਉਮੀਦਵਾਰ ਹਰਜੀਤ ਸਿੰਘ ਸੰਧੂ ਜੀ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਕੀ ਹੜ੍ਹਾਂ ਦੇ ਵਿੱਚ ਜਿਹੜੀ ਉਹ ਆਪਣੀ ਟੀਮ ਦੇ ਨਾਲ ਕੀ ਵਰਕ ਕਰ ਰਹੇ ਨੇ ਤੇ ਨਾਲ ਦੀ ਨਾਲ ਜਿਮਨੀ ਚੋਣਾਂ ਸੰਬੰਧੀ ਵੀ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਉਹਨਾਂ ਦਾ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀ ਵਿਸ਼ੇਸ਼ ਟਾਈਮ ਕੱਢ ਕੇ ਮੁੱਖ ਦਫ਼ਤਰ ਭਾਰਤੀ ਜਨਤਾ ਪਾਰਟੀ ਵਿਖੇ ਪਹੁੰਚੇ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਸਰ, ਪੰਜਾਬ ਇਸ ਵੇਲੇ ਜਿਹੜਾ ਹੈ ਹੜ੍ਹਾਂ ਦੀ ਸਥਿਤੀ ਚੋਂ ਲੰਘ ਰਿਹਾ ਹੈ, ਬਹੁਤ ਹੀ ਮਾੜੇ ਹਾਲਾਤ ਦੇਖੇ ਜਾ ਰਹੇ ਨੇ ਕਈ ਪਿੰਡਾਂ ਦੇ। ਭਾਰਤੀ ਜਨਤਾ ਪਾਰਟੀ ਵੱਲੋਂ ਕਿਹੜੇ-ਕਿਹੜੇ ਜਿਹੜੇ ਕਾਰਜ ਜਿਹੜੇ ਨੇ ਹੜ੍ਹ ਪੀੜਤਾਂ ਦੇ ਲਈ ਜਿਹੜੇ ਕੀਤੇ ਜਾ ਰਹੇ ਨੇ?
ਮੈਂ ਸਭ ਤੋਂ ਪਹਿਲਾਂ ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚੇ ਕਿਸਾਨ ਮਜ਼ਦੂਰ ਵੀਰਾਂ ਨਾਲ ਹਮਦਰਦੀ ਪ੍ਰਗਟ ਕਰਦਾ, ਕਿਉਂਕਿ ਕੁਦਰਤੀ ਆਫਤ ਦੇ ਨਾਲ ਮੇਰੇ ਖਿਆਲ ਦੇ ਨਾਲ ਕੋਈ 100 ਪਿੰਡਾਂ ਦੇ ਕਰੀਬ ਜਿਹੜਾ ਉਹ ਨੁਕਸਾਨ ਹੋ ਚੁੱਕਾ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦਾ ਕਿ ਅੱਜ ਸਾਨੂੰ ਸਾਰਿਆਂ ਨੂੰ ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ ਕੁਦਰਤੀ ਆਫਤ ਦੇ ਵਿੱਚ ਲਪੇਟ ਵਿੱਚ ਆਏ ਕਿਸਾਨ ਵੀਰ, ਮਜ਼ਦੂਰ ਵੀਰ, ਉਹਨਾਂ ਦੀ ਸਾਨੂੰ ਪਹਿਲ ਦੇ ਆਧਾਰ ਤੇ ਮਦਦ ਵੀ ਕਰਨੀ ਚਾਹੀਦੀ ਹੈ। ਤੇ ਰਹੀ ਗੱਲ ਭਾਰਤੀ ਜਨਤਾ ਪਾਰਟੀ ਦੀ, ਜਿਸ ਤਰ੍ਹਾਂ ਖਡੂਰ ਸਾਹਿਬ ਦਾ ਏਰੀਆ, ਪੱਟੀ ਦਾ ਏਰੀਆ, ਖੇਮਕਰਨ ਦਾ ਏਰੀਆ, ਖਡੂਰ ਸਾਹਿਬ ਦੇ ਏਰੀਏ ਦੇ ਵਿੱਚ ਮੈਂ ਖੁਦ ਜਾ ਕੇ ਆਪਣੇ ਸਾਥੀਆਂ ਸਮੇਤ ਉੱਥੋਂ ਦੇ ਹੜ੍ਹ ਦੀ ਲਪੇਟ ਦੇ ਵਿੱਚ ਆਏ ਕਿਸਾਨ ਮਜ਼ਦੂਰਾਂ ਦੇ ਨੁਕਸਾਨ ਦਾ ਜਾਇਜ਼ਾ ਵੀ ਲਿਆ। ਪੱਟੀ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਆਗੂ ਸਾਹਿਬਾਨ ਗਏ, ਖੇਮਕਰਨ ਦੇ ਵਿੱਚ ਵੀ ਸਮੁੱਚੇ ਆਗੂ ਸਾਹਿਬਾਨ ਗਏ। ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਕਿ ਖੇਮਕਰਨ 'ਚ ਵੀ ਸਰਦਾਰ ਦਲਬੀਰ ਸਿੰਘ ਅਲਗੋਂ ਜਿਹੜਾ ਉਹ ਨਿਰੰਤਰ ਆਪਣੇ ਸਿਰੇ ਕਿਸਾਨ ਮਜ਼ਦੂਰਾਂ ਦੇ ਨਾਲ ਰਾਬਤੇ ਦੇ ਵਿੱਚ। ਤੇ ਪਿਛਲੇ ਲੰਬੇ ਸਮੇਂ ਤੋਂ ਜਦੋਂ ਵੀ ਸਾਡਾ ਪੰਜਾਬ ਕੁਦਰਤੀ ਆਫਤ ਦਾ ਸ਼ਿਕਾਰ ਹੋਇਆ ਤੇ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਨੈਤਿਕ ਤੌਰ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਆ। ਚਾਹੇ 2023 ਦੀ ਗੱਲ ਕਰ ਲਈਏ ਕਿ ਕੁਦਰਤੀ ਆਫਤ ਦੇ ਨਾਲ ਉਦੋਂ ਵੀ ਬੜਾ ਤਕੜਾ ਨੁਕਸਾਨ ਹੋਇਆ ਸੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹਮੇਸ਼ਾ ਹੀ ਪੰਜਾਬ ਦੇ ਪ੍ਰਤੀ ਸੁਹਿਰਦਤਾ ਰੱਖਦੇ ਨੇ ਤੇ ਉਦੋਂ ਵੀ ਕੋਈ ਮੇਰੇ ਖਿਆਲ ਦੇ ਨਾਲ 141 ਕਰੋੜ ਦੇ ਕਰੀਬ ਕਿਸਾਨਾਂ ਨੂੰ ਜਿਹੜਾ ਹੜ੍ਹਾਂ ਦੀ ਲਪੇਟ ਕਰਕੇ ਨੁਕਸਾਨ ਹੋਇਆ ਤੇ ਮੁਆਵਜ਼ਾ ਜਿਹੜਾ ਉਹ ਸਟੇਟ ਗਵਰਨਮੈਂਟ ਨੂੰ ਤੁਰੰਤ ਭੇਜਿਆ ਸੀ। ਤੇ ਜਿੱਥੇ ਕਿਸਾਨਾਂ ਦਾ ਮੁਆਵਜ਼ੇ ਵਾਸਤੇ ਉਹਨਾਂ ਨੇ ਵਿਸ਼ੇਸ਼ ਪੈਕੇਜ ਭੇਜਿਆ, ਉੱਥੇ ਚਾਹੇ ਮੱਧ ਵਰਗੀ ਵਪਾਰੀ ਲਾ ਲਓ ਜਾਂ ਆਮ ਗਰੀਬ ਪਰਿਵਾਰ ਲਾ ਲਓ, ਉਹਨਾਂ ਲਈ ਵੀ ਵਿਸ਼ੇਸ਼ ਪੈਕੇਜ ਭੇਜ ਕੇ ਭਾਰਤੀ ਜਨਤਾ ਪਾਰਟੀ ਜਿਹੜੀ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣਦੀ ਆ ਰਹੀ ਹੈ।
ਪਰ ਸਰ, ਅਗਰ ਦੇਖਿਆ ਜਾਵੇ, ਪੰਜਾਬ ਸਰਕਾਰ ਲਗਾਤਾਰ ਇਸ ਦੇ ਉੱਤੇ ਟਿੱਪਣੀਆਂ ਕਰ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਕੇਂਦਰ ਸਰਕਾਰ ਵੱਲੋਂ ਜਿਹੜੇ ਫੰਡ ਪੰਜਾਬ ਦੇ ਰੋਕੇ ਹੋਏ ਨੇ।
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ ਕਿ ਤੁਸੀਂ ਦੇਖਿਆ ਹੋਵੇਗਾ ਕਿ ਪਿਛਲੇ ਕੁਝ ਦਿਨ ਪਹਿਲਾਂ ਮਾਨਯੋਗ ਸਾਡੇ ਭਾਰਤੀ ਜਨਤਾ ਪਾਰਟੀ ਦੇ ਪ੍ਰਦੇਸ਼ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਅਜਨਾਲੇ ਵਾਲੇ ਇਲਾਕੇ ਦੇ ਵਿੱਚ ਜਿਹੜੇ ਹੜ੍ਹਾਂ ਦੇ ਕੁਦਰਤੀ ਆਫਤ ਦੇ ਨਾਲ ਲਪੇਟ 'ਚ ਆਏ ਪਰਿਵਾਰ ਸੀ, ਉੱਥੇ ਬਹਿ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਰਾਹੀਂ ਹਰੇਕ ਤੱਥ ਦੇ ਆਧਾਰ ਤੇ ਗੱਲ ਕੀਤੀ, ਕਿਉਂਕਿ ਆਮ ਆਦਮੀ ਪਾਰਟੀ ਕੋਲ ਸਿਰਫ ਇੱਕ ਝੂਠ, ਲੋਕਾਂ ਨੂੰ ਗੁੰਮਰਾਹ ਕਰਨ ਤੋਂ ਬਿਨਾਂ ਕੋਈ ਪ੍ਰਚਾਰ ਹੀ ਨਹੀਂ ਹੈਗਾ। ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਦੱਸਿਆ ਸੀ ਕਿ 611 ਕਰੋੜ ਦੇ ਕਰੀਬ ਜਿਹੜਾ ਉਹ ਕੇਂਦਰ ਵੱਲੋਂ ਕੁਦਰਤੀ ਆਫਤ ਦੇ ਤਹਿਤ ਜਿਹੜਾ ਉਹ ਪੈਸਾ ਮਨਜ਼ੂਰ ਹੋ ਚੁੱਕਾ ਹੈ ਤੇ ਉਹਦੇ ਬਾਬਤ ਜਿਹੜੀ ਪਹਿਲੀ ਕਿਸ਼ਤ ਹੈ, 229 ਕਰੋੜ ਦੇ ਕਰੀਬ ਪਹਿਲੀ ਕਿਸ਼ਤ ਪੰਜਾਬ ਨੂੰ ਜਿਹੜੀ ਉਹ ਜਾਰੀ ਵੀ ਹੋ ਚੁੱਕੀ ਹੈ, ਕਿ ਜਿਹਦੇ ਤਹਿਤ ਤੁਸੀਂ ਪਿਛਲੇ ਸਮੇਂ 'ਚ ਵੇਖਿਆ ਹੋਊਗਾ ਕਿ ਇਹਨਾਂ ਨੇ ਕੋਈ ਵੀ ਕੁਦਰਤੀ ਆਫਤ ਜਾਂ ਕਿਸੇ ਵੀ ਸਮੇਂ ਜਿਹੜਾ ਕੋਈ ਸੰਕਟ ਦੀ ਘੜੀ ਦੇ ਤਹਿਤ ਇੱਕ ਮੀਟਿੰਗ ਕਰਨੀ ਹੁੰਦੀ, ਜਿਹਦੇ 'ਚ ਮਾਨਯੋਗ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਪਾਰਟ, ਇੱਕ ਹਿੱਸਾ ਹੁੰਦਾ ਉਹ ਬੈਠਕ ਦੇ ਵਿੱਚ, ਜਦ ਕਿ ਇਹਨਾਂ ਵੱਲੋਂ ਕੋਈ ਵੀ ਬੈਠਕ ਨਹੀਂ ਕੀਤੀ ਗਈ ਕਿ ਕੋਈ ਸੇਮ ਦੇ ਰਿਲੇਟਡ ਕਿਸੇ ਕੋਈ ਨੁਕਸਾਨ ਹੋਣ ਵਾਲਾ ਤੇ ਉਹਦੇ ਤਹਿਤ ਜਿਹੜਾ 229 ਕਰੋੜ ਦੀ ਵਰਤੋਂ ਕੀਤੀ ਜਾ ਸਕੇ। ਇਹਨਾਂ ਕੋਈ ਬੈਠਕ ਤੱਕ ਨਹੀਂ ਕੀਤੀ ਤੇ ਕੇਂਦਰ ਨੂੰ ਲਿਖ ਕੇ ਵੀ ਭੇਜ ਦਿੱਤਾ ਕਿ ਜਿਹੜਾ 230 ਕਰੋੜ ਰੁਪਈਆ ਅਸੀਂ ਪਹਿਲੀ ਕਿਸ਼ਤ ਖਰਚ ਕਰ ਚੁੱਕੇ ਹਾਂ, ਜਦ ਕਿ ਉਹਦੇ ਨਾਲ ਸੰਬੰਧਿਤ ਕੋਈ ਅੱਜ ਤੱਕ ਮੁੱਖ ਮੰਤਰੀ ਵੱਲੋਂ ਬੈਠਕ ਨਹੀਂ ਕੀਤੀ ਗਈ। ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਤੇ ਸਿਰਫ ਤੇ ਸਿਰਫ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ ਜਾ ਰਿਹਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਦੱਸਣੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੂੰ ਕਿ ਜਦੋਂ ਪਿਛਲੇ ਸਮੇਂ 'ਚ ਵੀ ਕੁਦਰਤੀ ਆਫਤ ਦੇ ਨਾਲ ਲਪੇਟ ਦੇ ਵਿੱਚ ਸਾਡਾ ਪੰਜਾਬ ਆਇਆ ਸੀ ਤੇ ਸਿਰਫ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਕੋਲ ਸਿਰਫ ਗੱਲਾਂ ਸੀ ਕਿ ਮੈਂ ਕੁਕੜੀ ਮਰੀ ਦਾ ਵੀ ਮੁਆਵਜ਼ਾ ਦੇ ਦੂੰਗਾ, ਮੈਂ ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇ ਦੂੰਗਾ। ਤੇ ਉਹੋ ਹੀ ਹਾਲਾਤ ਹੁਣ ਇਹ ਆ ਕਿ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਨਾ ਤੇ ਸੱਚਾਈ ਤੋਂ ਕੋਹਾਂ ਦੂਰ ਲੋਕਾਂ ਨੂੰ ਰੱਖਣਾ। ਕੀ ਇਸ ਇਨਸਾਨ ਨੇ ਦੱਸਿਆ ਕਿ ਅਸੀਂ ਜਿਹੜਾ 229 ਕਰੋੜ ਰੁਪਈਆ ਪਹਿਲੀ ਕਿਸ਼ਤ ਕੇਂਦਰ ਵੱਲੋਂ ਆ ਰਹੀ ਹੈ, ਉਹ ਕਿੱਥੇ ਖਰਚ ਕੀਤਾ? ਤੇ ਮੈਂ ਫਿਰ ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ ਇਹ ਗੱਲ ਕਹਿਣੀ ਚਾਹ ਰਿਹਾ ਕਿ ਅੱਜ ਸਾਡਾ ਪੰਜਾਬ, ਅੱਜ ਸਾਡੇ ਕਿਸਾਨ, ਅੱਜ ਮਜ਼ਦੂਰ ਦੇਖੇ ਨਹੀਂ ਜਾ ਰਹੇ ਤੇ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਔਖੀ ਸੌਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ, ਪੰਜਾਬ ਵਾਸੀਆਂ ਦੇ ਨਾਲ ਖੜੀ ਆ। ਲਗਾਤਾਰ ਜਿਹੜਾ ਅਸੀਂ ਸੰਭਵ ਜਿੱਥੇ ਸਹਾਇਤਾ ਕਰ ਰਹੇ ਹਾਂ ਆਪਣੇ ਇਲਾਕਿਆਂ ਦੇ ਵਿੱਚ, ਉੱਥੇ ਆਪਣੇ ਵੱਲੋਂ ਵੀ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਮੈਂ ਤਰਨ ਤਾਰਨ ਦੇ ਨਿਆੜ ਦੇ ਸਰਹੱਦੀ ਲੱਗਦੇ ਜਿਹੜੇ ਦਰਿਆ ਦੀ ਕੁਦਰਤੀ ਆਫਤ ਦੀ ਲਪੇਟ 'ਚ ਪਿੰਡ ਆਏ ਨੇ, ਨਿਰੰਤਰ ਆਪਣੇ ਸੂਬਾ ਪ੍ਰਧਾਨ ਮਾਨਯੋਗ ਸੁਨੀਲ ਜਾਖੜ ਜੀ ਨੂੰ, ਮਾਨਯੋਗ ਸਾਡੇ ਕਾਰਜਕਾਰਨੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ ਸਮੇਂ-ਸਮੇਂ ਤੇ ਆਪਣੇ ਵੱਲੋਂ ਲਿਖ ਕੇ ਭੇਜ ਰਿਹਾ। ਤੇ ਮੈਂ ਇਸ ਗੱਲ ਤੁਹਾਡੇ ਨਾਲ ਯਕੀਨ ਨਾਲ ਕਹਿ ਰਿਹਾ ਕਿ ਆ ਤੁਹਾਡੇ ਸਾਹਮਣੇ ਹੀ ਆ, ਕੱਲ੍ਹ ਹੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ, ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਅਮਿਤ ਸ਼ਾਹ ਜੀ ਵੱਲੋਂ ਕਿ ਕੇਂਦਰ ਵੱਲੋਂ ਪੰਜਾਬ ਦੇ ਵਿੱਚ ਟੀਮਾਂ ਵੀ ਭੇਜ ਦਿੱਤੀਆਂ ਗਈਆਂ ਨੇ ਕਿ ਜਾਂ ਕੇ ਮੌਕੇ ਤੇ ਜਾ ਕੇ ਮੁਆਇਜ਼ਾ ਕਰਕੇ ਵਿਸ਼ੇਸ਼ ਜਿਹੜਾ ਪੈਕੇਜ ਆ ਉਹ ਕੇਂਦਰ ਵੱਲੋਂ ਜਿਹੜਾ ਪੰਜਾਬ ਨੂੰ ਦਿੱਤਾ ਜਾ ਰਿਹਾ।
ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੇ ਆਪਣਾ ਹੈਲੀਕਾਪਟਰ ਜਿਹੜਾ ਹੈ ਪੰਜਾਬ ਦੀ ਸੇਵਾ ਦੇ ਵਿੱਚ ਲਾ ਦਿੱਤਾ ਹੈ।
ਤੁਸੀਂ ਸੋਸ਼ਲ ਮੀਡੀਆ 'ਚ ਦੇਖਿਆ ਹੀ ਹੈ ਜੀ ਕਿ ਹੈਲੀਕਾਪਟਰ ਰਾਹੀਂ ਭੇਜਿਆ ਸਮਾਨ ਤੁਹਾਨੂੰ ਸੋਸ਼ਲ ਮੀਡੀਆ ਤੇ ਦਿਖਾ ਰਹੇ ਨੇ ਕਿ ਸਾਡੇ ਲੋਕ ਜਿਹੜੇ ਆ ਉੱਤੋਂ ਸੁੱਟ-ਸੁੱਟ ਕੇ ਚੀਜ਼ਾਂ ਨੂੰ ਇਹ ਕੋਝਾ ਮਜ਼ਾਕ ਕਰ ਰਹੇ ਕਿ ਉੱਤੋਂ ਡਿੱਗੀ ਚੀਜ਼ ਕੋਈ 100 ਫੁੱਟ ਦੀ, ਕੋਈ 50 ਫੁੱਟ ਦੀ ਦੂਰ ਚਿੱਜੀ ਚੀਜ਼ ਜਿਹਦੇ ਵਿੱਚੋਂ ਪਤਾ ਨਹੀਂ ਅੱਧਾ ਸਮਾਨ ਥੱਲੇ ਡਿੱਗ ਜਾਂਦਾ, ਅੱਧਾ ਸਮਾਨ ਗਰੀਬ ਤੱਕ ਪਹੁੰਚਦਾ ਨਹੀਂ। ਇਹ ਕਿੱਦਾਂ ਦੀ ਆਰਥਿਕ ਸੰਭਵ ਮਦਦ ਹੈ? ਕਿਉਂ ਤੁਸੀਂ ਆਪਣੀਆਂ ਨੈਤਿਕ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹੋ? ਤੁਸੀਂ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਲੋਕਾਂ ਨੇ ਤੁਹਾਨੂੰ ਮੌਕਾ ਦਿੱਤਾ, ਤੁਸੀਂ ਸਿਰਫ ਤੇ ਸਿਰਫ ਇਹ ਲੋਕ ਕੋਝਾ ਮਜ਼ਾਕ ਕਰਦੇ ਨੇ। ਕੀ ਤੁਸੀਂ ਇਹ ਮਹਿਸੂਸ ਕਰੋ ਕਿ ਹੈਲੀਕਾਪਟਰ ਰਾਹੀਂ ਇਹ ਪੂਰੇ ਜਿਹੜੀ ਕੁਦਰਤੀ ਆਫਤ ਦਾ ਜਿਹੜੀ ਲਪੇਟ ਦੇ ਵਿੱਚ ਆਇਆ, ਇਹ ਲੋਕਾਂ ਨੂੰ ਹੈਲੀਕਾਪਟਰ ਰਾਹੀਂ ਸੰਭਵ ਯਤਨ ਦੇ ਸਕਦਾ, ਸੰਭਵ ਮਦਦ ਦੇ ਸਕਦਾ? ਸਿਰਫ ਤੇ ਸਿਰਫ ਲੋਕਾਂ ਨੂੰ ਭਰਮਾਉਣ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਇੱਕ ਸਿਰਫ ਕੋਝਾ ਮਜ਼ਾਕ ਆ। ਇਹ ਸਿਰਫ ਆਪਣੀਆਂ ਨੈਤਿਕ ਜਿਹੜੀਆਂ ਜ਼ਿੰਮੇਵਾਰੀਆਂ ਨੂੰ ਲੁਕਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਪਿਛਲੇ ਸਮੇਂ ਤੋਂ ਵੀ ਇਹਨਾਂ ਲੋਕਾਂ ਦੇ ਸਿਆਸੀ ਸਟੰਟ ਹੈ ਤੇ ਹੁਣ ਵੀ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਬਿਨਾਂ ਇਹਨਾਂ ਲੋਕਾਂ ਕੋਲ ਕੁਝ।
ਸਰ, ਹਰਜੀਤ ਸਿੰਘ ਸੰਧੂ ਜੀ ਬੀਜੇਪੀ ਵੱਲੋਂ ਹਲਕਾ ਤਰਨਤਾਰਨ ਦੇ ਜਿਮਨੀ ਚੋਣ ਦੇ ਉਮੀਦਵਾਰ ਵੀ ਨੇ, ਪਰ ਇਸ ਵੇਲੇ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ ਪੰਜਾਬ ਦੇ ਵਿੱਚ, ਕੀ ਤੁਸੀਂ ਜਿਮਨੀ ਚੋਣ ਦੀ ਤਿਆਰੀ 'ਚ ਲੱਗੇ ਜੇ ਜਾਂ ਹੜ੍ਹ ਦੇ ਵਿੱਚ ਜਿਹੜੇ ਪੀੜਤ ਲੋਕ ਨੇ ਉਹਨਾਂ ਦੇ ਵੱਲ ਪਹਿਲਾਂ ਪਹਿਲ ਦੇ ਆਧਾਰ ਤੇ ਧਿਆਨ ਦਿਓਗੇ?
ਮੈਂ ਤਾਂ ਸਿਰਫ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰ ਰਿਹਾ ਕਿ ਮੈਂ ਪਿਛਲੇ ਨਿਰੰਤਰ 2.5-3 ਸਾਲ ਤੋਂ ਕਿਸੇ ਇੱਕ ਵਿਧਾਨ ਸਭਾ 'ਚ ਨਹੀਂ, ਭਾਰਤੀ ਜਨਤਾ ਪਾਰਟੀ ਨੇ ਮੈਨੂੰ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਤੇ ਮੈਂ ਕਦੀ ਇਹ ਨਹੀਂ ਦੇਖ ਰਿਹਾ ਕਿ ਇੱਥੇ ਜਿਮਨੀ ਚੋਣ ਹੈ, ਜਿੱਥੇ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਵੀ ਲੋਕਾਂ ਵੱਲੋਂ ਮੈਨੂੰ ਸਮੇਂ-ਸਮੇਂ ਨਾਲ ਬੁਲਾਇਆ ਜਾ ਰਿਹਾ, ਉਹਨਾਂ ਦੇ ਵੀ ਦੁੱਖ ਸੁੱਖ ਦਾ ਭਾਈਵਾਲ ਬਣ ਰਿਹਾ ਤੇ ਉੱਥੇ ਨਿਰੰਤਰ ਜ਼ਿਲ੍ਹੇ ਦੇ ਵਿੱਚ ਵੀ ਜਿਹੜੇ ਵੀ ਵੀਰਾਂ ਨੂੰ ਮੇਰਿਆਂ ਨੂੰ ਮੁਸ਼ਕਲਾਂ ਆ ਰਹੀਆਂ, ਜਿਹੜੀਆਂ ਮੇਰੇ ਧਿਆਨ ਦੇ ਵਿੱਚ ਆ ਰਹੀਆਂ ਨੇ, ਚਾਹੇ ਕੋਈ ਆ ਕੁਦਰਤੀ ਆਫਤ ਦੇ ਲਪੇਟ ਦੇ ਵਿੱਚ ਚੱਕਰ ਹੋਵੇ, ਮੇਰੀ ਜਿਹੜੀ ਸਮੁੱਚੀ ਟੀਮ ਹੈ ਉਹ ਹਰੇਕ ਵਰਕਰ ਤੱਕ, ਹਰੇਕ ਲੋਕਾਂ ਤੱਕ ਸੰਪਰਕ ਦੇ ਵਿੱਚ ਆ। ਕੱਲ੍ਹ ਫੇਰ ਸਾਡਾ ਜਿਹੜਾ ਮਾਨਯੋਗ ਰਾਜ ਸਭਾ ਮੈਂਬਰ ਸ਼੍ਰੀ ਸ਼ਵੇਤ ਮਲਕ ਜੀ ਪੂਰੇ ਖਡੂਰ ਸਾਹਿਬ ਦੇ ਸਰਹੱਦੀ ਜਿਹੜੇ ਦਰਿਆ ਦੇ ਨਾਲ ਲੱਗਦੇ ਨੇੜਲੇ ਪਿੰਡ ਆ, ਕੱਲ੍ਹ ਉੱਥੇ ਵੀ ਆ ਕੇ ਜਿਹੜਾ ਮੌਕੇ ਦਾ ਜਾਇਜ਼ਾ ਲੈ ਰਹੇ ਨੇ। ਮੇਰਾ ਕੋਈ ਇੱਦਾਂ ਦੀ ਗੱਲ ਨਹੀਂ ਕਿ ਮੈਂ ਤਰਨਤਾਰਨ ਦੀ ਜਿਮਨੀ ਇਲੈਕਸ਼ਨ ਆ ਤੇ ਉਹਦੇ ਵੱਲ ਹੀ ਮੇਰਾ ਕੋਈ ਵਿਸ਼ੇਸ਼ ਧਿਆਨ ਆ। ਜਿੱਥੇ ਜਿੱਥੇ ਚਾਹੇ ਜਿਮਨੀ ਇਲੈਕਸ਼ਨ ਦੇ ਦੌਰਾਨ ਵਿਧਾਨ ਸਭਾ 'ਚ ਵੀ ਲੋਕਾਂ ਦੀਆਂ ਬੜੀਆਂ ਮੁਸ਼ਕਲਾਂ ਨੇ, ਲੋਕ ਮੌਜੂਦਾ ਸਰਕਾਰ ਤੋਂ ਤਰਾਹੀ ਤਰਾਹੀ ਕਰ ਰਹੇ ਨੇ, ਇਹਨਾਂ ਦੇ ਝੂਠੇ ਲਾਰਿਆਂ ਤੋਂ ਜਿਹੜਾ ਉਹ ਲੋਕ ਜਿਹੜੇ ਉਹ ਸੁਚੇਤ ਹੋ ਚੁੱਕੇ ਨੇ, ਜਿੱਥੇ ਉਹਨਾਂ ਲੋਕਾਂ ਨੂੰ ਪੂਰਾ ਮੈਂ ਆਪਣੇ ਵੱਲੋਂ ਵਿਸ਼ਵਾਸ ਦਿਵਾ ਰਿਹਾ ਤੇ ਜਿਹੜੀ ਸਮੇਂ ਦੇ ਹਾਲਾਤ ਦੇ ਨਾਲ ਸਾਡੇ ਕਿਸਾਨ ਮਜ਼ਦੂਰਾਂ ਦੇ ਦਰਦ ਹੈ ਉਹਨਾਂ ਵੱਲ ਵੀ ਵਿਸ਼ੇਸ਼ ਧਿਆਨ ਦੇ ਕੇ ਉਹਨਾਂ ਦੀ ਦਰਦ ਦੀ ਪੂਰਤੀ ਕਰਨ ਨੂੰ ਮੈਂ ਖੁਦ ਤੇ ਮੇਰੇ ਸਮੁੱਚੇ ਜਿਹੜੇ ਸਾਥੀ ਉਹ ਨਿਰੰਤਰ ਉਹਨਾਂ ਦੀਆਂ ਸੇਵਾਵਾਂ 'ਚ ਜਾਰੀ।
ਕੀ ਜਾਂਦੇ ਜਾਂਦੇ ਕੀ ਅਪੀਲ ਕਰਨਗੇ ਹਲਕਾ ਵਾਸੀਆਂ ਨੂੰ ਹਰਜੀਤ ਸਿੰਘ ਸੰਧੂ ਜੀ?
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਹੀ ਅਪੀਲ ਕਰਦਾ ਕਿ ਦੁੱਖ ਦੀ ਘੜੀ ਹੈ, ਬਹੁਤ ਲੋਕ ਇਸ ਦਰਦਨਾਕ ਹਾਲਾਤਾਂ ਦੇ ਵਿੱਚੋਂ, ਕੁਦਰਤੀ ਆਫਤ ਦੇ ਵਿੱਚੋਂ ਵਿਚਰ ਰਹੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਹੀ ਅਪੀਲ ਕਰਦਾ ਕਿ ਸਾਨੂੰ ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ, ਸਾਨੂੰ ਛੋਟੇ-ਮੋਟੇ ਝਗੜਿਆਂ ਤੋਂ ਵੀ ਉੱਪਰ ਉੱਠ ਕੇ, ਚਾਹੇ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਸਾਥੀ ਨੇ, ਸਾਡੇ ਜ਼ਿਲ੍ਹੇ 'ਚ ਰਹਿੰਦੇ ਸਾਥੀ ਨੇ, ਅਸੀਂ ਰਲ ਮਿਲ ਕੇ ਜਿਹੜੇ ਲੋਕ ਅੱਜ ਇਸ ਆਫਤ ਦੇ ਵਿੱਚ, ਦਰਦ ਦੀ ਘੜੀ ਦੇ ਵਿੱਚ ਨੇ, ਉਹਨਾਂ ਨੂੰ ਰਲ ਮਿਲ ਕੇ ਉਹਨਾਂ ਤਾਈਂ ਹਰੇਕ ਸੰਭਵ ਜਿਹੜੀ ਸਹਾਇਤਾ ਪਹੁੰਚਾ ਕੇ ਉਹਨਾਂ ਦੇ ਦੁੱਖ ਦਰਦ ਦੇ ਜਿਹੜੇ ਉਹ ਭਾਈਵਾਲ ਬਣੀ।
ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢ ਕੇ ਦਾਸ ਦੇ ਨਾਲ ਰੂਬਰੂ ਹੋਏ, ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਇਹ ਸਨ ਹਰਜੀਤ ਸਿੰਘ ਸੰਧੂ ਜੀ, ਹਲਕਾ ਤਰਨਤਾਰਨ ਤੋਂ ਜਿਹੜੇ ਨੇ ਬੀਜੇਪੀ ਦੇ ਉਮੀਦਵਾਰ ਤੇ ਜ਼ਿਲ੍ਹਾ ਪ੍ਰਧਾਨ ਦੀ ਜਿਹੜੀ ਸੇਵਾ ਨਿਭਾ ਰਹੇ ਨੇ। ਉਹਨਾਂ ਨੇ ਬਹੁਤ ਹੀ ਵਧੀਆ ਮੈਸੇਜ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਨੇ, ਰਾਜਨੀਤੀ ਤੋਂ ਉੱਪਰ ਉੱਠ ਕੇ ਸਾਨੂੰ ਇਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ ਤੇ ਸੇਵਾ ਕਰਨੀ ਚਾਹੀਦੀ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਵੇਲੇ ਜਿਸ ਤਰ੍ਹਾਂ ਦੇ ਹਾਲਾਤ ਨੇ, ਉਹ ਜਿਮਨੀ ਚੋਣ ਦੀ ਤਿਆਰੀ ਵੀ ਨਾਲ ਦੀ ਨਾਲ ਜਿੱਥੇ ਹੋ ਰਹੀ ਹੈ, ਹੜ੍ਹ ਪੀੜਤਾਂ ਦੇ ਲਈ ਵੀ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ, ਕੱਲ੍ਹ ਦਾ ਵੀ ਉਹਨਾਂ ਨੇ ਆਪਣਾ ਪ੍ਰੋਗਰਾਮ ਜਿਹੜਾ ਦੱਸਿਆ ਹੈ, ਹਲਕਾ ਖਡੂਰ ਸਾਹਿਬ ਦੇ ਵਿੱਚ ਜਿਹੜਾ ਹੈ ਉਹ ਜਾਣਗੇ ਤੇ ਲੋਕਾਂ ਦੀ ਸਾਰ ਲੈਣਗੇ ਤੇ ਜੋ ਉਹਨਾਂ ਨੂੰ ਸਮਾਨ ਚਾਹੀਦਾ ਹੈ, ਜ਼ਰੂਰਤ ਦੀਆਂ ਵਸਤਾਂ ਹੈ, ਉਹ ਉਹਨਾਂ ਤੱਕ ਪੁੱਜਦੀਆਂ ਕਰਨਗੇ। ਐਸੀਆਂ ਹੋਰ ਜਾਣਕਾਰੀਆਂ ਲੈਣ ਦੇ ਲਈ ਤੁਸੀਂ ਬਣੇ ਰਹੋ Pro 99 ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।